ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆ ਗਏ ਫੇਰ ਮਸਲੀ ਮੋਟਰ ਪਰ। ਦੇਖਦੇ ਹਾਂ ਇੱਥੇ ਹੁਣ ਕੌਣ ਕੌਣ ਬੈਠਾ ਏ। ਮਿਲੋ ਦਲਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਕੱਲੇ ਪਏ ਅੱਜ?
ਵਾਹ, ਆਉਂਦੇ ਬੰਦੇ।
ਮਾਸੜ?
ਮਾਸੜ ਪਾਠ ਕਰਕੇ ਆ ਰਿਹਾ, ਭੋਗ ਪੈ ਗਿਆ ਉੱਥੇ।
ਅੱਛਾ
ਹੂੰ, ਸੀਪਾ ਗਿਆ ਉਹਦਾ ਬੇਲੇ ਨੂੰ ਵੀ ਆਉਂਦਾ।
ਅੱਛਾ।
ਮੈਨੂੰ ਬਿਠਾਲ ਗਏ ਉਰੇ।
ਪਾ ਗਏ ਤੈਨੂੰ ਬਿਠਾ ਕੇ ਥੋੜ੍ਹਾ ਗਏ ਆ, ਤੈਨੂੰ ਪਾ ਕੇ ਗਏ ਆ ਉਰੇ।
ਪਾ ਗਏ, ਕਹਿੰਦੇ ਅਸੀਂ ਆਏ ਵੀ ਕਰਦੇ ਸ਼ੁਰੂ ਕੁਛ।
ਹੂੰ ਤੂੰ ਹੁਣ ਪੇ ਆਈ ਅੱਜ।
ਹਾਂ, ਉਹ ਕਿਆ ਕਰਨਾ, ਇਕੱਲਾ ਹੈਗਾ, ਹੁਣ ਤੂੰ ਆ ਗਿਆ, ਹੁਣ ਤੇਰੇ ਨਾਲ ਗੱਪ ਸ਼ੱਪ ਮਾਰੀ ਜਾਣੀ।
ਅੱਛਾ, ਠੀਕ ਹੈ।
ਹੂੰ।
ਹੋਰ ਕੰਮ ਕਾਰ ਕੋਈ?
ਹੋਰ ਕਿਆ ਕਹਿੰਦਾ ਮੌਸਮ?
ਮੌਸਮ ਠੀਕ ਹੈ ਅੱਜ, ਬਹੁਤ ਵਧੀਆ ਏ।
ਅੱਜ ਵਧੀਆ ਨਾ।
ਹਾਂ, ਹਵਾ ਪਛਵਾ ਹੀ ਹੈ।
ਹਵਾ ਕਿਹੜੀ ਚੱਲਦੀ ਆ? ਇੱਧਰ ਤਾਂ ਚੱਲਦੀ ਆ ਨਾ ਕਈ ਪਛਵਾ।
ਹਾਂ
ਲਓ ਜੀ, ਕਹਿੰਦੇ ਬਾਈ ਜਿੱਦਣ ਪਛਵਾ ਲੱਗ ਪਏ ਚੱਲਣ, ਮੈਂ ਸਮਝੋ ਜੀਰੀਆਂ ਗਈਆਂ।
ਹਾਂ। ਸਪਰੇਅ ਕਰਾਤੀ ਅੱਜ, ਇੱਕ ਸੌ ਦਸ ਪਰ ਸਪਰੇਅ ਕਰਾਤੀ, ਵੀਡੀਓ ਬਣਾ ਲਈ ਹੋਈ।
ਇੱਕ ਸੌ ਦਸ ਪਰ। ਹਾਂ, ਇਹ ਬਾਈ ਕਹੀ ਜਾਂਦੇ ਆਪਾਂ, ਮੈਂ ਵੀਡੀਓ ਪਾਈ ਤੀ ਵੀ ਇੱਕ ਸੌ ਦਸ ਨਿੱਖਾ ਪਕਾ ਦੇਣੀ ਆ।
ਅੱਛਾ, ਨਹੀਂ ਨਹੀਂ, ਇਹ ਤਾਂ ਆਇਆ ਨਹੀਂ ਗਲੇ।
ਤਾਂ ਵਿੱਚ ਇਹੋ ਜਿਹੇ ਵਿੱਚ ਇਹੋ ਜਿਹੇ ਕਮੈਂਟ ਵੀ ਆਏ ਬਿੰਦਰ ਬਾਈ, ਕਹਿੰਦੇ ਅੱਖਾਂ ਉੱਖਾਂ ਦਾ ਸਾਨੂੰ ਪਤਾ ਨਹੀਂ, ਜਾਂ ਵੱਢੂਗੇ ਜਾਂ ਦੇਖਿਓ।
ਹਾਂ, ਅੱਛਾ,
ਹਾਂ, ਵੀ ਝਾੜ ਮਰਦੀ ਵੀ, ਕਹਿੰਦੇ ਤੀਹ ਤੇ ਨਹੀਂ ਮਰਦੀ ਇਹ, ਕਹਿੰਦੇ ਵੀ ਬਿਮਾਰੀ ਪੈ ਗਈ।
ਹਾਂ ਹਾਂ। ਜਾਣੀ ਉਹ ਕਰਾਤਾ ਅੱਜ, ਸਪਰੇਅ ਕਰਾਤੀ, ਦੂਏ ਪਰ ਤਾਂ ਨਹੀਂ ਕਰਾਈ ਹੈਗੀ, ਜਿਹੜੀ ਕਵੇਰੀ ਉਹ ਤਾਂ ਲੋੜ ਨਹੀਂ ਹੈਗੀ।
ਮੈਂ ਹੁਣ
ਇੱਕ ਸੌ ਦਸ ਪਰ ਕਰਾਤੀ।
ਹੂੰ, ਬਾਕੀ ਆਹ ਜਾਨਵਰ ਪਤਾ ਨਹੀਂ ਕਿੱਥੇ ਤੇ ਆ ਗਏ।
ਇਹ ਉੱਥੇ ਜਿਹੜੇ ਮਲਕੀਤ ਸਿੰਘ ਮੋਟਰ ਪਰ ਤੇ, ਹਾਂ, ਉੱਥੇ ਬੈਠੇ ਤੇ ਉਹ ਇੱਧਰ ਨੂੰ ਆ ਗਏ ਹੁਣ, ਨਿਕਲੇ ਆਏ।
ਅੱਛਾ, ਦੋ ਆ ਯਾਰ ਸਾਲੇ, ਅਲੱਗ ਅਲੱਗ ਜਿਹੇ ਹੀ ਆ, ਦੋ ਆ ਇਹ ਉਰੇ, ਇੱਕ ਹੋਰ ਆ।
ਹੈਂ, ਆ ਤਾਂ ਇੱਕੋ ਬੈਠਾ ਹਲੇ। ਅੱਛਾ,
ਇਹ ਤਾਂ ਪੰਜ ਛੇ ਤੇ
ਬਾਏ ਥੋੜੇ ਟਾਈਮ ਦੇ ਹੁੰਦੇ ਆ ਇਹ।
ਨਹੀਂ ਪਲ ਜਾਂਦੇ ਆ ਇਹ।
ਹਾਂ, ਉਹ ਪਲ ਵੀ ਜਾਂਦੇ ਆ ਵਿੱਚ।
ਹੁਣ ਬਿੰਦਰ ਮੌਸਮ ਵਧੀਆ ਠੰਡ ਨਾ ਗਰਮੀ,
ਹਾਂ, ਨਾ ਠੰਡ ਹੈ ਨਾ ਗਰਮੀ ਹੈ, ਇਹਨੇ ਪਲ ਜਾਣਾ।
ਪਲ ਜਾਣਾ ਜਾਨੂੰ ਆ ਉਹ ਮਾਂਗ ਚੜਨਾ ਜਾਨੂੰ ਉਹਨਾਂ ਨੇ ਆਪਣੇ ਪੈਰਾਂ ਹੋ ਜਾਣਾ।
ਹਾਂ, ਹੋਰ ਇੱਕਣ ਪਲ ਜਾਂਦੇ ਜੇ ਨਾ ਕੋਈ ਚੀਜ਼ ਦੇ ਚ ਕੋਈ ਟ੍ਰੈਫਿਕ ਮਾ ਵੜ ਗਏ ਜਾ ਕੇ ਸੜਕ ਸੁੜਕ ਪਰ, ਫੇਰ ਨਹੀਂ ਬਚਦੇ।
ਫੇਰ ਨਹੀਂ ਪਾ ਫੇਰ ਨਹੀਂ। ਇੱਥੇ ਤਾਂ ਹੁਣ ਤੁਹਾਨੂੰ ਪਤਾ ਹੀ ਆ, ਉਹ ਉਹ ਕਰਦਾ
ਹੁਣ ਇੱਥੇ ਤਾਂ ਚਲੋ ਉਰੇ ਆਪਾਂ ਮੋਟਰਸਾਈਕਲ ਵੀ ਘੱਟੇ ਲੈ ਕੇ ਆਉਂਦੇ, ਚੱਲ ਉਰੇ ਤਾਂ ਉਹਦੇ ਕਰਕੇ ਇਹਨਾਂ ਨੇ ਜੇ ਇੱਥੇ ਘੁੰਮੀ ਘਾਮੀ ਗਏ।
ਉਹ ਵੀ ਆਪਾਂ ਦੇਖੋ ਚਲਾਉਂਗੇ ਦੇਖੂਗੇ, ਉਹ ਰੋਡ ਪਰ ਨਹੀਂ ਕੋਈ ਦੇਖਦਾ, ਚਲੋ ਮੈਂ ਹੀ ਆ ਰੋਡ ਪਰ ਅਗਲਾ ਖਿੱਚਦਾ ਪੂਰੀ।
ਹਾਂ, ਰੋਡ ਪਰ ਨਹੀਂ। ਹਾਂ ਹਾਂ, ਇਹ ਤਾਂ ਹੈ।
ਇੱਥੇ ਤਾਂ ਵੱਜ ਜਾਣਾ ਇਹਨਾਂ ਨੇ।
ਹੂੰ ਹੂੰ। ਹੋਰ ਕਾ ਕੰਡਾ?
ਠੰਡਾ ਵੱਢ ਲਿਆ ਹਾਜਰੀ।
ਅੱਛਾ।
ਹੂੰ, ਹਾਜਰੀ ਨਿਬੇੜਦੀ ਦਾ ਕੰਮ।
ਹੂੰ ਹੂੰ। ਨਹੀਂ, ਉਹੀ ਗੱਲ ਆ ਵੀ ਆਪਾਂ ਤਾਂ ਦੁਪਹਿਰ ਨੂੰ ਪੈ ਨਹੀਂ ਹੁੰਦਾ, ਉਹੀ ਦੁਪਹਿਰਾ ਕੱਢਣਾ ਔਖਾ ਹੋ ਜਾਂਦਾ।
ਹੂੰ, ਹੋਰ ਚੱਲ ਹੁਣ ਆਹ ਬਸ ਲਾ ਛਿੜ ਗਿਆ ਕੰਮ ਸਮਝ।
ਹੂੰ ਹੂੰ।
ਕਿੱਥੇ ਆ ਮੰਡੀਆਂ, ਕਿੱਥੇ ਆ ਕਪੈਨ ਚੱਲਦੀ ਆ, ਕਿੱਥੇ ਆ ਬਸ।
ਹਾਂ ਹਾਂ, ਇਹੀ ਕੰਮ ਰਹੇ ਕਰਨਾ।
ਹਾਂ, ਝੁੰਡੇ ਵੱਢਣੇ ਵਾਲੇ ਹੋਏ ਆ।
ਨਾਲੇ ਹੋਰ ਹੈ ਫਿਰ ਅੱਜ ਕੱਲ੍ਹ ਆ ਕੇ ਸੀਜ਼ਨ ਵੀ ਦੋ ਤਿੰਨ ਇਕੱਠੇ ਹੋ ਜਾਂਦੇ ਆ।
ਹਾਂ।
ਉਧਰ ਹੁਣ ਪੜ੍ਹਾਈ ਦਾ ਨਿਬੜਨਾ ਜਿਹਦੀ ਦਾ ਗਲੇ, ਰੌਣੀਆਂ ਸ਼ੁਰੂ ਹੋ ਗਈਆਂ, ਰੌਣੀਆਂ ਦੇ ਬਾਅਦ ਜਦੇ ਕਣਕ ਬਿਜਾਈ, ਕਣਕ ਦੀ ਬਿਜਾਈ ਦੇ ਜਦੇ ਕਣਕ 'ਚ ਰੇਹ ਪਾਲਾ ਫਲਾਣਾ ਗੱਲ, ਇਹਨੂੰ ਵਿੱਚ ਗੰਨਾ ਚੱਲ ਪੈਂਦਾ।
ਹੂੰ, ਕਣਕ ਵਿੱਚੇ ਕਣਕ ਕਣਕ ਦੇ ਵਿੱਚੇ ਵਿੱਚੇ ਗੰਨੇ ਵਾਲੇ ਫਸ ਜਾਣੇ ਵੀ ਅਸੀਂ ਗੰਨਾ ਵੀ ਅੱਧੇ ਬੀਜਦੇ ਆ, ਆਪਾਂ ਬੀਜਦੇ ਆ, ਸਰੋਂ ਵਿੱਚੇ ਫਸ ਜਾਂਦੀ ਆ ਕਾਫੀ।
ਹਾਂ, ਵਿੱਚ ਬੀਜਣਾ ਬੀਜਣਾ ਹੀ ਗੰਨਾ। ਹਾਂ ਹਾਂ, ਸਾਰਾ ਕੁਛ ਹੋ ਜਾਂਦਾ ਕੰਮ।
ਹੂੰ, ਫੇਰ ਲਸਣ ਇਕੱਠੇ ਲਾ ਦੋ ਜੀ, ਚੱਲਣ ਦੋ ਕੰਮ, ਦਿਨ ਛੋਟੇ ਹੋ ਜਾਂਦੇ ਆ।
ਹਾਂ, ਇਹ ਤਾਂ ਹੈ। ਫਿਰ ਇੱਕ ਦਿਨ ਛੋਟੇ ਹੋ ਜਾਂਦੇ ਆ।
ਚਲੋ ਵਧੀਆ, ਹਰੇਕ ਰੁੱਤ ਆਉਣੀ ਆ ਆਪਣੇ ਟਾਈਮ ਨਾਲ ਭਾਈ।
ਹਾਂ ਹਾਂ, ਨਾ ਨਾ ਵਧੀਆ ਉਹ ਯਾਰ, ਚਲੋ ਕੰਮ ਚਾਹੀਦਾ ਕੋਈ ਵੀ ਹੋਇਆ।
ਹੂੰ, ਹਾਂ, ਇਹ ਦਿਨ ਹੁਣ ਦਿਨਾਂ ਦਾ ਹੀ ਫਰਕ ਪੈ ਗਿਆ,
ਆਹ ਵਿਹਲੇ ਨਹੀਂ ਰਹਿਣਾ ਹੈਗਾ। ਹਾਂ ਹਾਂ, ਹੁਣ ਆਹ ਦਿਨ ਆਏ ਆ ਵੀ ਇਸ ਦਿਨ ਕੰਮ ਵੀ ਕੋਈ ਨਹੀਂ ਹੁੰਦਾ ਬਹੁਤਾ, ਕੱਖ ਵੱਢ ਕੇ ਵਿਹਲੇ।
ਵਿਹਲੇ ਸਾਰਾ ਦਿਨ।
ਅੱਗੇ ਤਾਂ ਹੁਣ ਮੀਂਹ ਡੇਢ ਕੁ ਮਹੀਨਾ ਪਿੱਛੇ ਚਲੇ ਜਾ, ਜਦ ਐਂ ਤਾਂ ਕੱਖ ਕੱਢ ਲਾ, ਲਾਈਟ ਆ ਗਈ, ਭੱਜ ਗਈ।
ਹਾਂ, ਪੈਸੇ ਵਿੱਚ ਬੰਦੇ ਕਮੈਂਟ ਕਰਕੇ ਕਹੀ ਜਾਂਦੇ ਵੀ ਇਹ ਵਿਹਲੇ ਬੈਠੇ ਰਹਿੰਦੇ ਆ।
ਬਾਈ ਅਸੀਂ ਤਾਂ ਨਾ ਵਿਹਲਿਆਂ 'ਚ ਨਾ ਕੰਮ ਵਾਲਿਆਂ 'ਚ।
ਹਾਂ
ਠੀਕ ਆ, ਖੇਤੀ ਚੀਜ਼ ਇਹ ਜੀ
ਹਾਂ ਹਾਂ ਹੁਣ ਅੱਜ ਕੱਲ੍ਹ ਕੰਮ ਵੀ ਕੋਈ ਨਹੀਂ ਹੈਗਾ ਹੋਰ।
ਜਾਂ ਸੀਜ਼ਨ ਹੁੰਦਾ ਏ, ਜਾਂ ਕਿਹੜੇ ਅਸੀਂ ਅੱਠ ਘੰਟੇ ਕੰਮ ਕਰਦੇ।
ਹਾਂ
ਰਾਤ ਨੂੰ ਵੀ ਆ ਗਈ, ਰਾਤ ਨੂੰ ਵੀ ਭੱਜੇ ਰਹਿਣਾ ਦਿਨ। ਇਹ ਤਾਂ ਚਲੋ ਚੱਲੀ ਜਾਂਦੀ ਹੈ ਖੇਤੀ, ਹੁਣ ਜਿਹੜੇ ਕਰਦੇ ਆ ਉਹਨਾਂ ਨੂੰ ਪਤਾ, ਹੁਣ ਦੱਸਣ ਦੀ ਲੋੜ ਹੀ ਨਹੀਂ ਕਿ ਨਹੀਂ।
ਹਾਂ ਹਾਂ ਇਹ ਤਾਂ ਹੈ। ਹੂੰ ਹੂੰ ਹੁਣ ਮਾਸਟਰ ਕਦ ਆਉਂਦਾ ਹਲੇ?
ਮਾਸੜ ਕਹਿੰਦਾ ਆਇਆ ਬਸ।
ਅੱਛਾ, ਚਲੋ ਉਡੀਕਦੇ ਇੰਨੇ ਮਾਸੜ ਨੂੰ ਫਿਰ।
ਹੂੰ ਮਾਸੜ ਦੇ ਆਏ ਤੁਹਾਨੂੰ ਮਿਲਾਉਂਦੇ ਹਾਂ।
ਹਾਂ ਹਾਂ ਜੀ, ਆ ਗਿਆ ਮਾਸੜ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਧੰਨਵਾਦ ਧੰਨਵਾਦ।
ਸਹੀ ਗੱਲ। ਲਓ ਵੀ ਸੁਖਦੀਪ ਵੀ ਆ ਗਿਆ, ਪਹੁੰਚ ਗਈ ਟੀਮ ਸਾਡੀ।
ਧੰਨਵਾਦ
ਹੋ ਗਏ ਪੂਰੇ।
ਅਸੀਂ ਆਏ ਬੇਲੇ ਤੇ।
ਅੱਛਾ,
ਉਹ ਟਰੈਕਟਰ ਨਹੀਂ ਬਾਈ ਨੇ ਤਿਆਰ ਕਰਾਇਆ ਤਾ
ਬਾਈ। ਆਪਣੇ ਆਪਣੇ ਟਿਕਾਣਿਆਂ ਤੇ ਫਿਰ ਹੁਣ ਟਾਈਮ ਹੋ ਗਿਆ ਪਹੁੰਚਣੇ।
ਕਿਹੜਾ ਟਰੈਕਟਰ?
ਅੱਠ ਸੌ ਪਚਵੰਜਾ ਯਾਰ, ਬਾਬੇ ਬਕਾਲੇ ਦੇ ਨੀ ਲੈ ਕੇ ਆਇਆ ਤਾ ਮੈਂ।
ਹਾਂ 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 ਹਸਵੀ ਲੈ ਗਿਆ ਜਿਹੜਾ।
ਹਾਂ, ਅਸੀਂ ਵੀ ਕਹਿੰਦਾ ਟਰੈਕਟਰ, ਕਹਿੰਦਾ ਮੈਂ ਲੈ ਆਉਂਗਾ, ਮੋਟਰਸਾਈਕਲ ਤੂੰ ਮੋੜ ਲਿਆਈ।
ਅੱਛਾ,
ਬਟਾਲੇ ਤੇ ਬਟਾਲੇ ਤੇ ਬਟਾਲੇ ਤੇ ਲੈ ਗਿਆ ਬਾਬੇ ਬਕਾਲੇ ਦੇ,
ਹੈ ਬਾਬਾ ਬਕਾਲਾ ਕਹਿੰਦੇ ਤੇ ਯਾਰ ਇਹ ਤਾਂ
ਬਾਬੇ ਬਕਾਲੇ ਤੇ ਕਹਾ ਮੈਂ ਤਾਂ ਚੌਂਕ ਤੇ ਲੈ ਕੇ ਆਇਆ ਤਾ।
ਹਾਂ ਮੈਂ ਤਾਂ ਜਾਊਂ ਬੋਲਦੇ।
ਕਹਿੰਦਾ ਇਹ ਬਾਬਾ ਬਕਾਲੇ ਕਹੀ ਜਾਂਦਾ।
ਬਟਾਲੇ ਕੋਲ ਚੱਲੀਏ।
ਠੀਕ, ਹੋਰ ਮੰਡੀ 'ਚ ਭੋਗ ਪੈ ਜਾਂਦਾ ਅੱਜ?
ਪੰਡ ਚ ਪਾਇਆ ਜਾਂਦਾ ਸੰਗਰਾਂਦ ਦਾ ਭੋਗ ਅੱਜ ਪੈ ਗਿਆ ਉੱਥੇ, ਬ੍ਰੈਡ ਪਕੌੜੇ ਖਾਏ ਜਾਂਦੇ।
ਠੀਕ ਹੈ।
ਹੁਣ ਦੇਖੀ ਮੌਸਮ ਚੇਂਜ ਹੋਇਆ।
ਅੱਛਾ,
ਹਾਂ ਠੀਕ ਆ, ਹੁਣ ਅੱਸੂ ਚੜ ਗਿਆ ਅੱਜ,
ਹੈ
ਹਾਂ ਆਸੂ ਚੜ ਗਿਆ ਅੱਜ।
ਅੱਸੂ ਚੜ ਗਿਆ, ਹੁਣ ਸਾਂਝ ਸਵੇਰ ਫਰਕ ਪੈ ਜਾਣਾ, ਠੰਡ ਹੋਣ ਲੱਗ ਜਾਣੀ।
ਲਓ ਭਾਈ ਅਸੂ ਚੜ ਗਿਆ।
ਹਾਂ
ਅੱਛਾ ਰਾਤ ਫਰਕ ਰਾਤ ਨੂੰ ਹੁਣ ਵੀ ਪਿਆ ਵਾ।
ਪੱਖੇ ਬੰਦ ਕਰਨੇ ਪੈਂਦੇ ਆ।
ਪਿਆ ਵਾ।
ਹਾਂ ਕਿ ਰਾਤ ਅਸੀਂ ਅੰਦਰ ਪਏ ਤੇ ਅੰਦਰ ਤੇ ਮੇਰੀ ਬਾਰਾਂ ਦੋ ਵਜੇ ਡਿਊਟੀ ਤੇ, ਦੋ ਵਜੇ ਜਾਂ ਮੈਂ ਬਾਰਾਂ ਵਜੇ ਨਿਕਲਿਆ ਬਾਹਰ, ਬਾਹਰ ਠੰਡ ਲੱਗਦੀ ਸੀ।
ਹੂੰ ਠੰਡ ਲੱਗਦੀ ਆ,
ਹਾਂ ਹਾਂ ਪੈ ਗਿਆ ਫਰਕ।
ਹਾਂ ਹਵਾ ਚੱਲਦੀ, ਬਾਹਰ ਮੌਸਮ ਸਮਝ ਠੰਡਾ ਹੋਇਆ
ਹਾਂ ਹਾਂ
ਬਾਰਾਂ ਵਜੇ ਤੋਂ ਬਾਅਦ ਤਾਂ ਠੰਡੇ ਹੋ ਜਾਂਦੀ ਆ।
ਬਗੈਰ ਪੱਖਾ ਦਾ।
ਮਾਸੜਾਂ ਨੇ ਚੱਕ ਲੈਣੇ ਹਥਿਆਰ, ਹੁਣ ਦੇਖੀ ਆ ਉਹ ਫਲਾਣੇ ਉਹ ਤਿਮਕੇ ਆ ਮਸ਼ੀਨ।
ਹੈਂ ਕਿਆ ਹਾਂ ਸਿਆਲ ਦਾ
ਇਹ ਦਿਨਾਂ ਚ ਮਾਸੜ ਦਾ ਕਿਆ ਘੈਂਟ ਹੁੰਦਾ, ਧੁੱਪ ਵੀ ਹੁੰਦੀ ਆ ਜਾਂ ਦੁਪਹਿਰੇ ਜਿਹਨੂੰ ਵੜਦੇ ਹੁੰਦੇ ਆ, ਕਿਆ ਘੈਂਟ ਮੌਸਮ ਹੁੰਦਾ ਯਾਰ।
ਮੱਠੀ ਮੱਠੀ ਜਿਹੀ ਹੁੰਦੀ ਆ, ਲਾ ਚੁੱਭਦੀ ਵੀ ਨਹੀਂ ਹੈਗੀ।
ਮੱਠੀ ਮੱਠੀ ਜੀ, ਚੁਭਦੀ ਵੀ ਨੀ ਧੁੱਪ। ਟਰੈਲੀ ਦੀ ਛਾਵਾਂ 'ਚ ਖੜੇ ਰਹਿੰਦੇ ਆ ਬਈ ਆ ਛਾਵਾਂ 'ਚ
ਹੂੰ
ਹੂੰ
ਹਾਂ ਸ਼ਾਮਾਂ ਚ ਪਹਿਲਾਂ ਪਹਿਲਾਂ ਨੱਠ ਕੇ ਪੈਂਦੇ ਵਾਲੇ ਨੂੰ ਫਿਰ ਖੜ ਜਾਂਦੇ ਦੋ ਕੁ ਬੰਦਾ ਜਾ ਕੇ।
ਆ
ਜਾਂ ਇੱਕ ਗੇੜਾ ਆਉਂਦਾ ਅਗਲਾ ਜਦੇ ਹੁੰਦੀ ਆ ਉਹਨਾਂ ਦਾ।
ਹਾਂ ਵੀ ਬਸ ਹੁਣ ਟਿਕ ਜਾਓ।
ਪਤਾ ਗੱਲ ਆ, ਜ਼ਿਮੀਂਦਾਰ ਦੀ ਫਸਲ ਪੱਕੀ ਹੁੰਦੀ ਆ।
ਤੇ
ਹਾਂ
ਚੌਥ ਵਾਲੇ ਉਦਾਂ ਹੀ ਬੁਲਬੁਲੇ ਜਿਹੇ ਫੁੱਟੀ ਜਾਂਦੇ ਆਪਣਾ
ਉਂਝੋ ਨੀ ਗਰਮੀ ਆਉਂਦੀ,
ਆ
ਫਿਲਮ ਹੈ।
ਉਂਝੋ ਨੀ ਗਰਮੀ ਆਉਂਦੀ।
ਨਾਲੇ ਹੋਰ ਹੈ ਇੱਕ ਆਪਣੀ ਨਹੀਂ ਜਿਹਦੀ ਵੀ ਮਸ਼ੀਨ ਚੱਲਣੀ ਜਿਹਦੇ ਉੱਥੇ ਪਹੁੰਚ ਜਾਣਾ, ਚਲੋ ਅੱਜ ਫਲਾਣੇ ਦੇ ਯਾਰ।
ਪਹੁੰਚ ਜਾਣਾ। ਹਾਂ, ਤੇ ਬੰਦੇ ਇਕੱਠੇ ਕਰਨ ਦੀ ਲੋੜ ਨਹੀਂ,
ਹੂੰ
ਹਾਂ
ਪਹਿਲਾਂ ਦਸ ਜਣੇ ਉੱਥੇ ਹੀ ਖੜੇ ਹੁੰਦੇ ਆ।
ਨਾ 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 ਨਾ, ਕਾਲੇ ਨੇ ਹੋਰ ਨੇ ਇਹ ਜਿਹਾ ਲਵਾਇਆ ਹੋਇਆ ਸਾਹ ਮਗਰੇ।
ਉਹ ਦੇਖੇ ਹੁੰਦਾ ਵੀ ਨਾਲੇ ਦੇਖਦਾ ਰਹਿਣਾ ਅਗਲਾ ਵੀ ਕਿੰਨਾ ਕੁ ਝਾੜ ਆ ਕਿੱਕਣਾ,
ਕੀ ਤੁਹਾਨੂੰ ਦੱਸਾਂ ਮੈਂ ਹੈ ਮਾਸੜ
ਹਾਂ ਹਾਂ
ਹਰੇਕ ਨਵੀਂ ਵੈਰਾਈਟੀ ਹੈ।
ਹੂੰ
ਵੀ ਪਿੱਛੇ ਇੱਕ ਵਾਰ ਕਾਲੇ ਦਾ ਹੋਰੇ ਲਾਇਆ ਪਤਾ ਕਿਹੜਾ ਕਿੰਨਾ ਉਹਨਾਂ ਝਾੜ ਸੋਹਣਾ ਦਿੱਤਾ
ਡੈਲਟਾ ਡੈਲਟਾ ਡੈਲਟਾ।
ਕਹਿੰਦੇ ਡੈਲਟਾ
ਡੈਲਟਾ ਦਾ।
ਹੂੰ
ਡੈਲਟਾ ਛੱਬੀ।
ਹਾਂ ਵੀ
ਇਹ ਬਾਈ ਮਾਸੜ ਆਪਣੇ ਪਿੰਡ 'ਚ ਆ ਵੀ ਜਿਹੜਾ ਇਕੱਠੇ ਹੋ ਜਾਂਦੇ, ਜਾਂ ਕਿਸੇ ਦੀ ਫਸਲ ਵੱਢ ਹੋਣੀ ਜਾਂ ਕਿਸੇ ਨੇ ਕੋਈ ਚੀਜ਼ ਲੈਣੀ ਆ।
ਹਾਂ
ਬਾਈ ਕਹਿੰਦੇ ਹੋਰ ਪਿੰਡਾਂ 'ਮ ਨਹੀਂ ਹੈਗੇ, ਕਹਿੰਦਾ ਹੋਰ ਪਿੰਡਾਂ 'ਮ
ਆਹੋ ਹੁਣ ਤਾਂ ਪਹਿਲਾਂ ਤਾਂ ਹੋਰ ਘੱਟ ਇਕੱਠੇ ਹੁੰਦੇ ਤੇ ਪਹਿਲਾਂ ਤਾਂ ਦਸ ਗਿਆਰਾਂ ਤੇ ਹੁਣ ਤਾਂ ਚੌਵੀ ਪੱਚੀ ਹੋ ਗਏ, ਹੁਣ ਤਾਂ ਵੱਧ ਇਕੱਠੇ
ਹਾਂ
ਚੌਵੀ ਪੱਚੀ।
ਕਰਨਾ
ਹਾਂ,
ਵੀ ਹੁਣ ਤਾਂ ਵੱਧ ਇਕੱਠੇ ਹੋਇਆ ਕਰਨਾ।
ਇਹ ਤਾਂ ਹੈ।
ਵੀ ਜਾਣੀ ਇੰਨਾ ਵੀ ਕੋਈ ਚੀਜ਼ ਅਸੀਂ ਛੱਡਦੇ ਨਹੀਂ, ਦਿਖਾਏ ਵਗੈਰਾ ਵੀ ਦਿਖਾ
ਹੂੰ
ਹੂੰ ਹੂੰ
ਦਿੰਦੇ ਸਾਰੀ ਉਹ
ਨਾ ਠੀਕ ਹੈ,
ਵੀ ਦੇਖਣੇ ਹੋਏ ਵੀਡੀਓ ਭਾਈ ਸਾਰੀਆਂ ਪੈਂਦੀਆਂ ਤਾਂ
ਹਾਂ ਬਣਾਇਓ ਫਿਰ।
ਹਾਂ ਹਾਂ
ਦਿਖਦੀ ਚੀਜ਼, ਨਹੀਂ ਇੱਕ ਵਜੇ ਤਾਂ ਫਿਰ ਉਹੀ ਚੀਜ਼ ਦਿਖਣੀ ਹੈ।
ਲਓ ਜੀ, ਬੱਦਲ ਚੜਿਆ ਬਹੁਤ, ਕਾਲੀ ਘਟਾ ਛਾ ਗਈ। ਬੱਲੇ ਬੱਲੇ ਬੱਲੇ, ਸਾਰੇ ਪਾਸੇ ਬੱਦਲੇ ਬੱਦਲ। ਮਿਲੋ ਜੀ ਨਿੰਮੇ ਜੱਟ ਨੂੰ। ਉਹ ਨਿੰਮੇ, ਉਹ ਉੱਡਣਾ ਜਾਈ ਆ।
ਤਾਂ ਨਹੀਂ ਹੁੰਦਾ ਬੱਦਲ ਪਹਿਲਾਂ ਕਿੰਨਾ ਆ ਗਿਆ।
ਹਾਂ, ਬੱਦਲ ਬਹੁਤ ਚਾਹੀਦਾ ਹੁਣ।
ਨਹੀਂ ਨਹੀਂ, ਲੋੜ ਤਾਂ ਹੈ ਨਹੀਂ ਯਾਰ ਬਾਈ।
ਹਾਂ, ਦੇਖ ਲੈ, ਧਾਨ ਪਾਣੀ ਮੰਗਦੇ ਆ।
ਮੈਂ ਮੈਂ ਤਾਂ ਸਾਹਨ ਦੇਖਦਾ ਫਿਰਦਾ ਯਾਰ, ਦੇਖਿਆ
ਨਹੀਂ, ਸਾਹ ਨਹੀਂ ਦੇਖਿਆ ਹੈਗਾ।
ਆ ਸਾਹਨ ਬੋਲਦਾ ਕਿ ਗਏ ਆ,
ਗਏ ਤਾਂ ਹੈ ਨਿੰਮੇ।
ਸਾਹਨ ਵਾਂਗੂ ਬੋਲਦੀ ਹੈ।
ਹਾਂ, ਹੋਰ ਫਿਰ?
ਬਸ ਠੀਕ ਆ ਬਾਈ।
ਹੂੰ, ਧਾਨ ਕਿਵੇਂ ਆ?
ਹੂੰ, ਧਾਨ ਤਾਂ ਠੀਕ ਆ, ਦੇਖ ਲੈ ਜਾਂ ਦੇਖ ਲੈ, ਬਾਅਦ ਚ ਲਾਏ ਤੇ ਇਹ
ਅੱਛਾ, ਇਹਨਾਂ ਦਾ ਨਾ ਵੀ ਹੱਥ ਫਿਰਦਾ ਤੇਰਾ ਯਾਰ ਮਾੜਾ ਮਾੜਾ ਆਲੇ ਦੁਆਲੇ।
ਯਾਰ ਹੱਥ ਕਿਆ ਫੇਰੀ ਜਾਈ।
ਹਾਂ,
ਪਹਿਲਾਂ ਤਾਂ ਕਹਿੰਦੇ ਡੰਗਰਾਂ ਨੂੰ ਪਾਉਣੇ ਤੇ ਹੁਣ ਖਾਣੇ ਜੋਗੇ ਹੋ ਜਾਣੇ ਵਧੀਆ।
ਅੱਛਾ, ਨਾ ਨਾ ਵਧੀਆ ਹੋਇਆ ਨੇ।
ਜਾਂ ਮੈਂ ਦੇਖਿਆ ਤੂੰ ਆ ਯਾਰ ਇਹ ਪਾਤੀ ਤੀ ਤੁਸੀਂ ਕਹਿੰਦੇ ਰਹਿਣ ਦੇ ਰਹਿਣ ਦੇ, ਦੇਖ ਲੈ ਕੰਮ ਦੇ ਹੋ ਗਏ ਫੇਰ ਵੀ।
ਹਾਂ ਹਾਂ, ਨਹੀਂ ਆਪਣੇ ਪਿੰਡ ਬਾਜੀ ਦੀ ਕਬੂਤਰਾਂ ਦੀ ਅੱਜ।
ਕੱਲ ਦੇ ਤੇ ਦੋ ਦਿਨ ਰਹੀ ਆ।
ਹਾਂ, ਉਹ ਦੇਖ ਹੁਣ ਕਬੂਤਰ ਕਾਲੀ ਘਟਾ ਕਰਕੇ ਇਹਨੇ ਖਿੱਚਣੇ।
ਹਾਂ, ਹੁਣ ਚਾਮਲੇ ਆ ਸਾਲੇ।
ਹਾਂ,
ਬੱਦਲ ਵੀ ਬਹੁਤ ਉੱਠਿਆ ਹੋਇਆ, ਪੈ ਜਾਊਗਾ ਕਿ ਨਹੀਂ?
ਉਹ ਦੇਖ ਕਿਵੇਂ ਮਾੜੇ ਮਾੜੇ ਉੱਡਦੇ ਦਿਖਦੇ ਆ।
ਮੈਂ ਕਹਿੰਦਾ ਪੈਂਦਾ ਨਹੀਂ ਇਹ ਇੱਧਰ ਵਾਲਾ, ਪੈ ਜਾਂਦਾ ਮੀਂਹ ਇਹ।
ਹੈਂ, ਕੋਈ ਪਤਾ ਨਹੀਂ।
ਆ ਤੇ ਅੱਧੀ ਧੁੱਪਾਂ ਇੱਧਰ ਆਏ ਨਹੀਂ ਉਹ।
ਹਾਂ, ਇਹਦੇ ਵਿੱਚ ਧੁੱਪ ਨਿਕਲੀ ਵੀ ਹੈ।
ਹੋਰ ਮੈਨੂੰ ਲੱਗਦੀ ਹੈ ਵੀ ਪੈ ਜਾਣਾ ਬਿੰਦਰ ਇੱਧਰ ਆ ਤੇ ਇੱਧਰ ਨੂੰ ਆਉਂਦਾ ਹਾਲੇ, ਇੱਧਰ ਨੂੰ ਜਾਂਦਾ ਇਹਨੂੰ।
ਪਊਗਾ, ਬੱਦਲ ਬਹੁਤ ਹੈ। ਹਾਂ ਹਾਂ, ਹਵਾ ਬਹੁਤ ਜ਼ਿਆਦਾ ਏ।
ਹੂੰ,
ਹੋਰ ਨਿੰਮੇ, ਕਿਆ ਕੰਮ ਕਰਦਾ ਕਰਦਾ ਹੁਣ?
ਬਸ ਕੱਖ ਕੰਡਾ ਕਰ ਪਾ ਕੇ ਆਏ ਬਾਈ।
ਅੱਛਾ, ਠੀਕ ਹੈ।
ਹੂੰ,
ਵੈਸੇ ਪੈ ਜਾਵੇ ਥੋੜ੍ਹਾ ਬਹੁਤਾ ਹੈ ਵੀ ਠੀਕ ਆ ਹੁਣ, ਫਿਰ ਗਾਹਾਂ ਜਾ ਕੇ ਨਹੀਂ ਤੰਗ ਕਰੂ, ਗਾਹਾਂ ਜਾ ਕੇ ਨਹੀਂ ਤੰਗ ਕਰੂਗਾ।
ਆਹੋ, ਮਾੜਾ ਮਾੜਾ ਮੋਟਾ ਪੈ ਜਵੇ ਯਾਰ। ਹਾਂ,
ਹੂੰ ਹੂੰ ਹੋਰ ਚੱਲਦਾ ਮਿਸਤਰੀ ਦਾ ਕੰਮ ਕਾਰ ਪੂਰਾ?
ਹੈਂ
ਮਿਸਤਰੀ ਲੱਗਿਆ ਵਾ? ਹਾਂ,
ਜਸਵੀਰ ਦੇ ਹਾਂ, ਹੁਣ ਉਹ ਬੀਮ ਬੰਨਦੇ ਆ, ਬੀਮ ਪੈਣਾ ਕੱਲ੍ਹ ਨੂੰ।
ਅੱਛਾ, ਤੇ ਡਿਊਟੀ ਉੱਧਰ ਹੀ ਹੋਣੀ ਤੇਰੀ ਤਾਂ।
ਹੂੰ, ਬਾ ਕਦੇ ਕਦੇ ਗੇੜਾ ਮਾਰਨ ਚੱਲ ਜਾਈਦਾ, ਕੰਮੇ ਨਹੀਂ ਆਪਣੇ ਵੀ ਨਹੀਂ ਨਿਬੜਦੇ, ਕਿਆ ਕਰੀਏ, ਕੱਖ ਕੰਡਾ ਹੀ ਨਹੀਂ ਨਿਬੜਦਾ ਪਹਿਲੀ ਗੱਲ।
ਠੀਕ ਠੀਕ। ਹਾਂ ਹਾਂ, ਇਹ ਤਾਂ ਹੈ।
ਫਿਰ ਤੈਨੂੰ ਪਤਾ ਦੁਪਹਿਰੇ ਨੂੰ ਹਾਏ ਨੀਂਦ ਆ ਜਾਂਦੀ ਆ, ਸੌਣ ਹੁੰਦਾ ਉੱਥੇ ਨਹੀਂ ਹੁੰਦਾ ਹੈਗਾ।
ਹੂੰ ਹੂੰ ਇਹ ਤਾਂ ਹੈ। ਹੂੰ ਹੂੰ ਠੀਕ ਹੈ। ਲਓ ਜੀ,
ਆਦੇ ਬਾਈ ਨਹੀਂ ਪੈਣਾ ਨਹੀਂ ਬਿੰਦਾ, ਧੁੱਪਾਂ ਨਿਕਲ ਆਈ।
ਦੇਖਦੇ ਹਾਂ ਬੱਦਲ, ਜੇ ਮੀਂਹ ਪੈ ਗਿਆ ਤਾਂ ਦਿਖਾਵਾਂਗੇ।
ਚੱਕਤਾ ਚੱਕਤਾ ਲੰਘ ਗਿਆ ਦੇ।
ਹਾਂ ਹਾਂ, ਹਵਾ ਬਹੁਤ ਤੇਜ਼ ਹੈ।
ਹਾਂ, ਇੱਧਰ ਨੂੰ ਕੱਢਤਾ।
ਦੇਖਦਾ ਸਹੀ ਕਿਵੇਂ ਹਿਲਦਾ ਬਾਜਰਾ,
ਇਹ ਪਤਾ ਨਹੀਂ ਰੱਬ ਦੇ ਰੰਗ ਕਿੱਧਰ ਜਾ ਕੇ ਪੈਣਾ ਹੀ ਨਾ।
ਕੋਈ ਪਤਾ ਨਹੀਂ।
ਮਾਲਾ ਪਤਾ ਲੋੜ ਨਹੀਂ ਹੈਗੀ ਮੀਂਹ ਦੀ ਹੈ ਕਿ ਜੀਰੀਆਂ ਪੱਕ ਗਈਆਂ ਆਪਣੀਆਂ ਇੱਧਰ,
ਹਾਂ ਹਾਂ, ਇਹ ਤਾਂ ਹੈ। ਹਾਂ ਹਾਂ
ਮਾਸੜ ਦੀ ਵੀ ਪੱਟ- ਪੱਕੀ ਪਈ ਆ।
ਹਾਂ, ਮਸਲੀ ਪੱਕੀ ਵੀ ਹੈ ਨਾ।
ਹੂੰ,
ਬਸ ਪਹਿਲੀ ਤਰੀਕ ਦੇਖਦੇ ਆ ਵੀ ਚੱਲ ਪਹਿਲੀ ਆਏ ਜਾਵੇ ਜੇ।
ਆ ਫਿਰ ਉਹਦੇ ਕਿਰਪਾਨ ਨਹੀਂ ਨਾ ਬਣਨੀ ਵਿੱਚ।
ਹਾਂ ਹਾਂ ਹਾਂ, ਚਲੋ ਦੇਖਦੇ ਆ ਬਾਕੀ।
ਹੂੰ।
ਲਓ ਜੀ, ਅੱਜ ਆਦੇ ਪੰਦਰ ਪੰਮਾ ਲੱਗਿਆ ਸਪਰੇਅ ਕਰਨ।
ਇਹ ਚੀਜ਼ ਦੀ ਬਹੁਤ ਮੌਜ ਹੈ, ਜਿੱਥੇ ਪਾਣੀ ਪੂਣੀ ਦੀ ਨਾ ਹੋਵੇ ਚਵੱਚਾ ਚਵੱਚਾ ਨੇੜੇ, ਆਪਣੀ ਟੈਂਕੀ ਭਰ ਕੇ ਬਹੁਤ ਫਾਇਦਾ ਇਹਦਾ। ਮਿਲੋ ਜੀ ਪੰਮੇ ਨੂੰ। ਹੋਰ ਪੰਮੇ, ਸਪਰੇਅ ਲਾ ਕੇ ਗੰਨੇ 'ਤੇ ਕਰਨਾ ਹੈ?
ਵਧੀਆ। ਹਾਂ,
ਕਿਆ ਹੋ ਗਿਆ, ਕਾਹਦੇ ਵਾਸਤੇ?
ਇਹ ਸੁੰਡੀ ਸੰਡੀ ਹੈ ਸਾਰਾ ਕੁਛ।
ਅੱਛਾ,
ਹੂੰ,
ਵੀ ਜਿਵੇਂ ਟਿੱਡਾ ਟੁੱਡਾ ਕੋਈ ਤੋਤਾ ਤੋਤਾ ਸਾਰੇ ਕਾਸੇ ਤਾਂ।
ਕੁਛ ਵੀ ਆ।
ਅੱਛਾ, ਕਿਹੜੀ ਕਰ ਰਹੇ ਹੁਣ?
ਬਾਇਓਮੈਕਸਮ ਲਿਮਡਾ, ਬਾਇਫੈਂਥਰੀਨ,
ਅੱਛਾ, ਠੀਕ ਹੈ।
ਤੇਰੀ ਉਹ ਐਮਿਸਟਾਰ ਟੌਪ।
ਅੱਛਾ, ਠੀਕ ਆ, ਥੱਲੇ ਰੱਖਿਆ ਪੈਕਟ ਜਾ।
ਹਾਂ, ਤੇ ਜਾਂ ਮੋਟਾਰ ਦਾ ਇੱਕ ਕਾਰਟਾਪ ਪਦਾਨ।
ਕਿੰਨੇ ਚਾਰ ਹੋ ਗਈਆਂ ਰਲਾ ਕੇ ਹੈਂ?
ਤਿੰਨ ਕੀੜਿਆਂ ਦੀਆਂ, ਇੱਕ ਫੰਗੀਸਾਈਡ ਆ।
ਅੱਛਾ
ਤਾਂ ਚੀਕੂ ਆ ਤੇਰਾ
ਅੱਛਾ, ਕੋਈ ਵੀ ਫਾਇਦਾ ਇਹਦਾ ਬਹੁਤ। ਪੰਪ ਤੇਰਾ।
ਆ।
ਅੱਛਾ,
ਆ ਗਰੇਵੇ ਕਰਕੇ ਸਾਲਾ ਔਖਾ।
ਹਾਂ
ਉਧਰ ਬਹੁਤ ਵਧੀਆ ਹੋਈ ਗੱਲ,
ਪੰਮੇ, ਹੋਰ ਹੈ ਬੈਡਾਂ ਵਾਲੇ 'ਚ ਬਹੁਤ ਨਜ਼ਾਰਾ ਆਉਂਦਾ ਸਪਰੇਅ ਕਰਨੇ ਦਾ।
ਇਹ ਚ ਵੀ ਬਹੁਤ ਵਧੀਆ ਹੋਈ।
ਅੱਛਾ, ਠੀਕ ਹੈ
ਜਿਹੜੇ ਮੈਂ ਤਿੰਨ ਸਾਈਡ ਬਣਾਤੇ ਤੇ ਉਹਨਾਂ ਵਿੱਚ ਬਹੁਤ ਵਧੀਆ ਹੋ ਗਈ ਤਿੰਨ ਸਾਈਡਾਂ ਚ ਨੂੰ।
ਠੀਕ ਹੈ। ਯਾਨੀ ਬੈਡਾਂ ਵਾਲੇ ਗੰਨੇ 'ਚ ਬਹੁਤ ਨਜ਼ਾਰਾ ਕਰਨੇ ਦਾ, ਉਹ 'ਚ ਐਂ ਵੀ ਖੁੱਲ੍ਹੀ ਜਗ੍ਹਾ ਬਹੁਤ ਹੁੰਦੀ ਹੈ
ਹੂੰ
ਜੀ। ਆਹ ਹਾਲਾ ਥੋੜ੍ਹਾ ਜੁਗਾੜ ਗਲਤ ਹੈ ਨਾ, ਪੰਪ ਜਿਹੜਾ ਥੱਲੇ ਰੱਖ ਕੇ ਫਿਰ ਛੱਪਰ ਰੱਖ ਕੇ ਫਿਰ ਚੱਕਣਾ ਪੈਂਦਾ ਹੈ।
ਹੂੰ
ਆਓ ਜੀ, ਆਹ ਟੈਂਕੀਆਂ ਰੱਖੀਆਂ ਮੈਂ ਸਾਡੇ ਦਿਨ ਤਾਂ, ਜਾਣੀ ਚੱਲਦੀ ਇਹੀ ਜ਼ਿਆਦਾ ਏ ਵੀ ਪਾਣੀ ਪੂਣੀ ਦਾ ਸੌਖਾ ਹੋ ਜਾਂਦਾ। ਹੋਰ ਨਿਬੇੜਦਾ ਲੱਗਦਾ ਕੰਮ ਮੈਨੂੰ।
ਬਸ ਲਾਸਟ ਪੰਪ ਚੱਲ ਗਿਆ।
ਅੱਛਾ,
ਇਹ ਚ ਬਚ ਗਈ ਥੋੜੀ ਜਿਹੀ।
ਹੂੰ ਹੂੰ
ਲਾਸਟ ਪੰਪ ਚ ਨਿਬੇੜ ਕੇ।
ਨਾ ਵਧੀਆ ਸੱਜ ਸੱਜਰੇ ਨਾਲੇ।
ਕੱਲ ਮੈਂ ਲੇਟ ਹੋ ਗਿਆ, ਕੱਲ ਮੈਂ ਲੱਗਿਆ ਨੌ ਵਜੇ।
ਅੱਛਾ, ਧੁੱਪ 'ਚ ਫਿਰ ਉਣੀ ਜੀ ਕਰਦਾ ਬਣਨੇ ਨੂੰ।
ਇਹ ਵਿੱਚ ਨਹੀਂ ਹਰੀ ਗਰਮੀ ਲੱਗਦੀ,
ਅੱਛਾ, ਇਹ ਤਾਂ ਹੈ।
ਗਰਮੀ ਬਾਰੇ ਆ, ਜਾਂ ਵਿੱਚ ਵੜ ਗਿਆ ਫੇਰ ਨਹੀਂ ਗਰਮੀ ਲੱਗਦੀ।
ਹੂੰ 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 ਠੀਕ।
ਵਿੱਚ ਫਰਕ ਆ ਮੌਸਮ ਦਾ।
ਜਿਹਨੂੰ ਗੱਲਾਂ ਤਾਂ ਨਹੀਂ ਖੇਤ ਵਿੱਚ ਤੇ ਗੱਲਾਂ ਤੇਰਾ।
ਮੈਂ ਗਿੱਲਾ ਖੇਤਾਂ ਪਾਣੀ ਖੜਾ, ਇਹ ਚ ਪਾਣੀ ਆ, ਇੱਧਰ ਨਹੀਂ ਹੈਗਾ।
ਅੱਛਾ, ਹਾਂ ਹਾਂ, ਨਹੀਂ ਸੁੱਕੇ ਖੇਤਾਂ ਸੁੱਕੇ ਖੇਤਾਂ ਦਾ ਬਹੁਤ ਫਰਕ ਹੈ, ਉਹ ਸੌਖਾ ਤੁਰ ਹੋ ਜਾਂਦਾ।
ਉਹ ਪਰਾਂ ਨੂੰ ਲੰਘ ਗਿਆ ਪਾਣੀ। ਤੁਰ ਜਾਂਦਾ ਇਹ ਚ ਬੰਦਾ ਗਿਰਦਾ ਵੀ ਆ, ਤੇ ਗੰਨਾ ਫੜ ਹੋ ਜਾਂਦਾ।
ਹਾਂ,
ਚੱਲ ਉਹ ਤਾਂ ਉੱਧਰ ਜ਼ਿਆਦਾ ਔਖਾ ਤਾ,
ਅੱਛਾ ਅੱਛਾ। ਹੂੰ ਹੂੰ ਹੂੰ
ਇੱਧਰ ਠੀਕ ਤਾ।
ਉਹ ਤਾਂ ਫਿਰ ਹੁਲੀਆ ਬਗੜੇ ਉਹੀ ਹੋਇਆ ਪਿਆ, ਪਛਾਣ ਨਹੀਂ ਹੁੰਦਾ ਜਿੱਦਾਂ।
ਪਛਾਣ ਕਿੱਥੇ ਹੋਣਾ, ਇਹ ਤਾਂ ਐਨਕਾਂ ਨਹੀਂ ਲਾਈਆਂ। ਜੇ ਐਨਕਾਂ ਲਾ ਲਾ ਸਾਲਾ ਪੰਗਾ ਏ, ਉੱਪਰ ਉਹ ਪੈ ਜਾਂਦੀ ਹੈ, ਦਿਖਦਾ ਹੀ ਨਹੀਂ ਕੁਛ।
ਹਾਂ, ਜਿਹੜਾ ਉਹ ਕੁੱਪਾ ਜਿਹਾ ਹੁੰਦਾ ਉਹ ਵੀ ਹੈ ਗਲਤ ਹੈ, ਜਿਹੜੇ ਇੱਕ ਮੂੰਹ ਜਿਹਾ ਹੁੰਦਾ ਇੱਕ ਹੁੰਦਾ ਹੈ।
ਉੱਪਰ ਦਿਖਦਾ ਨਹੀਂ ਕੁਛ, ਐਨਕਾਂ ਤਾਂ ਪਈਆਂ, ਜੇ ਲਾ ਲੈਂਦਾ ਅੱਖਾਂ 'ਤੇ ਜਦੇ ਧੁੰਦ ਪੈ ਜਾਣੀ ਹੈ।
ਹਾਂ ਹਾਂ ਹਾਂ। ਅੱਛਾ, ਹੁਣ ਪੰਪ ਉੱਪਰ ਰੱਖ ਕੇ ਮਾਰਦਾ ਕਿ ਥੱਲੇ? ਉੱਪਰ ਉੱਪਰ ਤੇ ਮਾਰਦਾ ਹੋਣਾ।
ਨਾ ਮੈਂ ਵਿੱਚ ਜਿਹਨੂੰ ਮਰੀ ਜਾਂਦਾ ਤੇਰਾ, ਇਹਦਾ ਗੰਨਿਆਂ ਦੇ ਗੈਪ ਵਿੱਚ ਨੂੰ ਉੱਪਰ ਨੂੰ ਵੀ ਮਰੀ ਜਾਂਦਾ, ਸਾਰੇ ਪਾਸੇ ਨੂੰ ਮਰੀ ਜਾਂਦਾ, ਜਿੱਦਾਂ ਨੂੰ ਲੋਟ ਆ ਗਿਆ।
ਅੱਛਾ ਅੱਛਾ, ਠੀਕ ਠੀਕ ਹੈ। ਚਲ ਚੱਕ ਫਿਰ, ਕੋਈ ਨਹੀਂ।
ਹੂੰ, ਹੁਣ ਜਾਣਾ ਯਾਰ ਇੱਕ ਰਹਿ ਗਿਆ, ਉਹ ਪਰਲੇ ਪਾਸੇ ਜਾਣਾ ਪੈਣਾ
ਅੱਛਾ, ਇੱਕ ਹੋਰ ਪੰਗਾ, ਸਟਾਰਟ ਕਰਕੇ ਉਰੇ ਤੇ ਲੈ ਜਾਣਾ ਪੈਣਾ ਤੇ ਸਟਾਰਟ।
ਵਿੱਚੇ ਵਿੱਚ ਲੰਘ
ਲਓ ਜੀ, ਮੰਡ ਵਾਲੇ ਖੇਤਾਂ ਵਿੱਚ ਪਹੁੰਚੇ ਤੇ ਅੱਜ। ਪੰਪ ਭਰ ਲਿਆ ਆਪਾਂ ਨੇ, ਸਪਰੇਅ ਕਰਨੀ ਆ। ਝਟਪਟ ਜੀ ਦਵਾਈ ਖਾਲ ਖੂਲ ਤੇ ਕਰ ਦਈਏ। ਜੇ ਪਾਣੀ ਪੂਣੀ ਲਾਉਣਾ ਪੈ ਗਿਆ ਤੇ ਪਾਣੀ ਤਾਂ ਲਾਵਾਂਗੇ ਉਹਨੂੰ। ਲਓ ਜੀ, ਮੋਟਰ ਤੇ ਖੜੇ ਆ। ਇੱਥੇ ਵੀ ਕੱਖ ਕੁੱਖ ਜਿਹਾ ਹੁਣ ਗੇੜਾ ਵੱਜਿਆ ਨਹੀਂ, ਕਈ ਦਿਨ ਹੋ ਗਏ, ਕੱਖ ਕੁੱਖ ਜਿਹਾ ਖਾਸਾ ਵੱਲ ਗਿਆ। ਇਹਦੇ ਵਿੱਚ ਝਟਪਟ ਤੇ ਸਪਰੇਅ ਮਾਰੂੰਗੇ ਹੁਣ। ਲਾਈਟ ਆ ਗਈ ਤੀ, ਚੁਬੱਚੇ 'ਚ ਪਾਣੀ ਭਰ ਲਿਆ ਥੋੜ੍ਹਾ ਜਿਹਾ। ਉਹ ਖਾਲ 'ਚ ਵੀ ਕੱਖ ਹੈਗਾ ਮਾੜਾ ਮੋਟਾ, ਉਹਦੇ ਵੀ ਮਾਰਦੇ ਆ। ਚਲੋ ਨਾਲ ਸਪਰੇਅ ਮਾਰਦੇ ਆ ਤੇ ਫਿਰ ਦਿਖਾਉਂਦੇ ਤੁਹਾਨੂੰ। ਲਓ ਜੀ, ਖਾਲ 'ਚ ਕੱਖ ਇੰਨਾ ਜ਼ਿਆਦਾ ਵੀ ਨਹੀਂ ਤਾਂ ਹੈਗਾ, ਸਾਫ਼ ਜਿਹੀ ਪਈ ਖਾਲ ਤਾਂ ਵੈਸੇ ਕਿਤੇ ਕਿਤੇ ਹੈਗਾ ਜੀ, ਹੈ ਖੱਬਲੇ ਤਾਂ ਜ਼ਿਆਦਾ। ਆ ਕਰਤੀ ਸਪਰੇਅ, ਦੂਰੀ ਵਾਰ ਕਰ ਦੇਣੀ ਜਿੱਥੇ ਜਿੱਥੇ ਜ਼ਿਆਦਾ ਖੱਬਲ ਹੈ, ਵੀ ਐਂ ਪਾਣੀ ਲਾਉਣ ਨੂੰ ਐ ਸਾਫ਼ ਹੋ ਜਾਊਗੀ। ਬਾਕੀ ਇਹ ਜੀਰੀ ਹੈ ਜੀ ਆਪਣੀ। ਮਾੜਾ ਮੋਟੇ ਕੱਖ ਜਿਹੜਾ ਨਵਾਂ ਜੰਮਦਾ ਏ, ਇਹ ਹੱਥ 'ਚ ਵੀ ਨਹੀਂ ਆਉਂਦਾ ਹੈਗਾ ਪੱਟਣ ਲੱਗੇ। ਚਲ ਐਂ ਵੀ ਹੁਣ ਸਪਰੇਅ ਇਹਨੂੰ ਖਤਮ ਕਰ ਦੂਗੀ ਹੈ ਨਾ, ਤੇ ਖਾਲ ਸਾਫ਼ ਹੋ ਜਾਊਗੀ। ਲਓ ਜੀ, ਜੀਰੀ ਦੀ ਆਪਣੀ ਉਦੋਂ ਬੱਲ ਉੱਪਰ ਉੱਪਰ ਦਿਖਦੀ ਤੀ ਐ ਨਾ, ਹੁਣ ਬੱਲ ਝੁੱਕ ਕੇ ਹੇਠ ਨੂੰ ਲੱਗ ਗਈ ਜਾਣ ਤੇ ਉੱਪਰ ਪੱਤਾ ਪੱਤਾ ਲੱਗ ਗਿਆ ਦਿਖਣਾ ਹੁਣ। ਬਾਕੀ ਜੀਰੀ ਠੀਕ ਹੈ ਜੀ, ਹਲੇ ਅਜੇ ਹੈਗੇ ਆ ਵਿੱਚ ਦਾਣੇ ਹਰੇ ਐ ਤਾਂ। ਚਲੋ ਬਾਕੀ ਦੇਖਦੇ ਹਾਂ ਹੁਣ ਕਦ ਤੱਕ ਆਉਂਦੀ ਹੈ। ਪਾਣੀ ਦੇਖ ਵੀ ਦੇਖਦੇ ਹਾਂ, ਵਿੱਚ ਤਾਂ ਬੰਦੇ ਕਹਿੰਦੇ ਪਾਣੀ ਲਾ ਦੇ, ਹਜੇ ਨਰਦੀ ਨਰਮੇ ਪਈ ਆ ਵਿੱਚ ਤੇ। ਬਾਕੀ ਦੇਖ ਜੇ ਇੱਕ ਧੁੱਪ ਪਈ ਲਈ ਤਾਂ ਇੱਕ ਪਾਣੀ ਲਾ ਦੂੰਗੇ, ਨਹੀਂ ਫਿਰ ਰੌਣੀ ਕਰ ਦੂੰਗੇ ਜਿਵੇਂ ਮੌਸਮ ਹੋਈ। ਬਾਕੀ ਲਾਗ ਪੜੋਸੀਆਂ ਨੇ ਤਾਂ ਮੋਟਰ ਚਲਾਈ ਵੀ ਅੱਜ, ਉਹਦਾ ਪਾਣੀ ਲਾਉਣ ਲੱਗੇ ਵੇ ਆ। ਲਓ ਜੀ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।